ਕੋਈ ਖਾਸ ਤਰੀਕਾ ਨਹੀਂ ਭਾਈ ਰੱਬ ਨੂੰ ਮਨਾਉਣ ਦਾ। ਰੱਬ ਨੂੰ ਮਨਾਉਣ ਦਾ ਸਿਰਫ ਇੱਕੋ ਹੀ ਤਰੀਕਾ ਹੈ ਕਿ ਮਨੁੱਖ ਦੇ ਮਨ ਦੇ ਅੰਦਰ ਅਕਾਲ ਪੁਰਖ ਵਾਹਿਗੁਰੂ ਦੇ ਪ੍ਰਤੀ ਪ੍ਰੇਮ ਹੋਵੇ। ਅਕਾਲ ਪੁਰਖ ਵਾਹਿਗੁਰੂ ਦੇ ਪ੍ਰਤੀ ਪ੍ਰੇਮ ਹੋਣ ਦਾ ਮਤਲਬ ਇਹ ਨਹੀਂ ਵੀ ਇਕੱਲਾ ਰੱਬ ਰੱਬ ਮਨੁੱਖ ਸਾਰਾ ਦਿਨ ਕਰੀ ਜਾਵੇ ਤੇ ਰੱਬ ਦੀ ਬਣਾਈ ਹੋਈ ਕਾਇਨਾਤ ਨੂੰ ਵੱਢ ਵੱਢ ਧਰੀ ਜਾਵੇ। ਆਖੋ ਸਤਨਾਮ ਸ਼੍ਰੀ। ਇਹ ਰੱਬ ਦੇ ਪ੍ਰਤੀ ਪ੍ਰੇਮ ਨਹੀਂ ਹੈ। ਰੱਬ ਦੇ ਪ੍ਰਤੀ ਪ੍ਰੇਮ ਫਿਰ ਹਰ ਇੱਕ ਚੀਜ਼ ਦੇ ਨਾਲ ਪ੍ਰੇਮ ਕਰਨਾ ਪੈਂਦਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਬਚਨ ਹੈ ਨਾ। ਇੱਕ ਉਦਾਹਰਣ ਮੈਂ ਦਿਆਂ ਤੁਹਾਨੂੰ ਕਿਸ ਤਰੀਕੇ ਦਾ ਪ੍ਰੇਮ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਚਾਹੀਦਾ ਹੈ। ਆਹ ਦਿਨ ਵੀ ਹੁਣ ਉਹੀ ਚੱਲਦੇ ਪਏ, ਜਦੋਂ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ, ਪ੍ਰੇਮ ਕਿਸ ਤਰੀਕਾ ਦਾ ਹੋਣਾ ਚਾਹੀਦਾ ਭਾਈ, ਕਿਸ ਤਰ੍ਹਾਂ ਦਾ ਹੋਣਾ ਚਾਹੀਦਾ। ਬੇਨਤੀ ਮੈਂ ਕਰ ਰਿਹਾ ਕਿ ਦਾਤਾ ਸਾਰੀਆਂ ਇੱਛਾਵਾਂ ਪੂਰੀਆਂ ਕਰਦਾ ਹੈ ਜੇਕਰ ਕੋਈ ਦਾਤੇ ਦੇ ਨਾਲ ਮਨ ਕਰਕੇ ਜੁੜਿਆ ਹੋਵੇ। ਦਾਤਾ ਸਾਰੀਆਂ ਇੱਛਾਵਾਂ ਪੂਰੀਆਂ ਕਰਦਾ। ਤੇ ਇਸ ਚੱਲਦੇ ਪ੍ਰਸੰਗ ਦੇ ਵਿੱਚ ਗੱਲ ਆਈ ਵੀ ਪ੍ਰੇਮ ਹੈ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਹੋਣਾ ਚਾਹੀਦਾ ਹੈ। ਕਿਸ ਤਰ੍ਹਾਂ ਦਾ ਪ੍ਰੇਮ ਹੋਣਾ ਚਾਹੀਦਾ ਹੈ ਅਕਾਲ ਪੁਰਖ ਵਾਹਿਗੁਰੂ ਦੇ ਨਾਲ? ਪ੍ਰੇਮ ਇਕੱਲਾ ਇਹ ਨਹੀਂ ਵੀ ਮਨੁੱਖ ਸਵੇਰ ਤੋਂ ਸ਼ਾਮ ਤੱਕ ਵਾਹਿਗੁਰੂ ਵਾਹਿਗੁਰੂ ਕਰਦਾ ਰਹੇ, ਰਾਮ ਰਾਮ ਕਰਦਾ ਰਹੇ। ਇਹ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਪ੍ਰੇਮ ਕਰਨ ਦਾ ਤਰੀਕਾ ਨਹੀਂ ਹੈ ਵੀ ਸਿਰਫ ਇਹੋ ਹੀ ਤਰੀਕੇ ਨਾਲ ਪ੍ਰੇਮ ਕੀਤਾ ਜਾ ਸਕਦਾ। ਕਿੰਨਾ ਕੁਝ ਬਣਾਇਆ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਨੇ। ਇੱਕ ਉਦਾਹਰਣ ਮੈਂ ਦਿਆਂ ਕਿ ਪ੍ਰੇਮ ਕਿਸ ਤਰੀਕੇ ਦਾ, ਕਿਉਂਕਿ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦਾ ਵੀ ਬਚਨ ਇਹੋ ਹੀ ਹੈ ਨਾ ਵੀ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਬਚਨ ਸਤਿਗੁਰੂ ਦਾ ਇਹੋ ਹੀ ਹੈ, ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ। ਸਤਿਗੁਰੂ ਜੀ ਦੇ ਹੁਣੇ ਹੀ ਬਚਨ ਤੁਸੀਂ ਸੁਣ ਕੇ ਹਟੇ ਹੋ ਤਾਂ ਪ੍ਰਸਾਦ ਸਵਈਆਂ ਦੇ ਚ ਸਾਹਿਬ ਨੇ ਸਿੱਧੇ ਸਾਦੇ ਲਫ਼ਜ਼ਾਂ 'ਚ ਕਿਹਾ ਹੈ ਵੀ ਜਿਸ ਮਨੁੱਖ ਨੇ ਪ੍ਰੇਮ ਕੀਤਾ, ਤੇ ਗੁਰੂ ਗੋਬਿੰਦ ਸਿੰਘ ਸਾਹਿਬ ਤੋਂ ਵੱਡੀ ਉਦਾਹਰਣ ਪ੍ਰੇਮ ਦੀ ਹੋਰ ਕੋਈ ਹੈ ਨਹੀਂ ਦੁਨੀਆ ਦੇ ਵਿੱਚ ਵੀ ਕਿਸ ਤਰੀਕੇ ਦਾ ਪ੍ਰੇਮ ਹੈ ਰੱਬ ਦੇ ਨਾਲ, ਪਰਮੇਸ਼ਰ ਨਾਲ ਕਿੱਦਾਂ ਦਾ ਪ੍ਰੇਮ ਹੋਣਾ ਚਾਹੀਦਾ। ਜਦੋਂ ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਤੋਂ ਉਪਰੰਤ ਕਲਗੀਧਰ ਪਾਤਸ਼ਾਹ ਅੱਗੇ ਵਧੇ ਨਾ, ਤੇ ਇੱਕ ਜੰਗਲ ਦਾ ਨਾਮ ਲੈਂਦੇ ਹਾਂ ਅਸੀਂ, ਜਿਸ ਜੰਗਲ ਦਾ ਨਾਮ ਹੈ ਮਾਛੀਵਾੜਾ। ਇਹ ਜੰਗਲ ਦਾ ਨਾਮ ਲੈਂਦੇ ਹਾਂ ਅਸੀਂ। ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਨੇ ਸਤਿਗੁਰੂ ਪਾਤਸ਼ਾਹ ਜੀ। ਕਿਸ ਤਰੀਕੇ ਦਾ ਪ੍ਰੇਮ ਚਾਹੀਦਾ ਭਾਈ ਜੇ ਅਕਾਲ ਪੁਰਖ ਨੂੰ ਖੁਸ਼ ਕਰਨਾ ਹੈ? ਕਿੱਦਾਂ ਦਾ ਪ੍ਰੇਮ ਹੋਣਾ ਚਾਹੀਦਾ ਰੱਬ ਦੇ ਨਾਲ, ਪਰਮੇਸ਼ਰ ਦੇ ਨਾਲ? ਮਾਛੀਵਾੜੇ ਦੇ ਜੰਗਲ ਦੇ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਜੀ ਟਿੰਡ ਦਾ ਸਰ੍ਹਾਣਾ ਲਾਇਆ ਹੋਇਆ ਪਏ ਨੇ ਤੇ ਆਪਣੀ ਰਸਨਾ ਤੋਂ ਇੱਕ ਸ਼ਬਦ ਉਚਾਰਦੇ ਪਏ। ਕਿੱਦਾਂ ਦਾ ਪ੍ਰੇਮ ਹੈ ਅਕਾਲ ਪੁਰਖ ਦੇ ਨਾਲ, ਰੱਬ ਦੇ ਨਾਲ? ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦੇ ਰਹਿਣਾ। ਇੱਕ ਤੇ ਇਹ ਸੁਨੇਹਾ ਦਾਤੇ ਨੂੰ ਦੇ ਰਹੇ। ਪ੍ਰੇਮ ਹੈ ਰੱਬ ਦੇ ਨਾਲ ਭਾਈ। ਅਕਾਲ ਪੁਰਖ ਨੂੰ ਕਹਿ ਰਹੇ, ਦਾਤਾ ਕੀ ਹੋਇਆ, ਸਭ ਕੁਝ ਗਵਾਚ ਗਿਆ, ਮਹਿਲ ਨਹੀਂ, ਪੁੱਤਰ ਨਹੀਂ, ਪਰਿਵਾਰ ਨਹੀਂ, ਮਾਂ ਨਹੀਂ, ਕੀਮਤੀ ਜੋੜਾ ਨਹੀਂ, ਘੋੜਾ ਨਹੀਂ, ਤਨ ਤੇ ਪਾਏ ਹੋਏ ਕੱਪੜੇ ਨਹੀਂ ਹਨ, ਕੋਈ ਪਰਵਾਹ ਨਹੀਂ ਇਹਨਾਂ ਚੀਜ਼ਾਂ ਦੀ। ਆਖੋ ਸਤਨਾਮ ਸ਼ੇਰੇ। ਤੇਰੇ ਤੋਂ ਬਿਨਾਂ ਵੀ ਤੇ ਸਭ ਕੁਝ ਇਦਾਂ ਹੀ ਸੀ। ਜੇ ਮਖਮਲੀ ਸੇਜਾਂ ਤੇ ਪਿਆ ਸੀ, ਰਜਾਈਆਂ ਲਈਆਂ ਹੋਈਆਂ ਸੀ ਤੇ ਨਾਗਾਂ ਦੀਆਂ ਬੁੱਕਲਾਂ ਲੱਗਦੀਆਂ ਸੀ। ਆਖੋ ਸਤਨਾਮ ਸ਼ੇਰੇ। ਜਦੋਂ ਤੂੰ ਨਹੀਂ ਯਾਦ, ਜਦੋਂ ਤੈਨੂੰ ਭੁੱਲਿਆ ਹੋਇਆ, ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਪਹਿਲੇ ਤੇ ਦਸਵੇਂ ਨਾਨਕ 'ਚ ਕੋਈ ਫਰਕ ਹੀ ਨਹੀਂ। ਪਹਿਲੇ ਨਾਨਕ ਨੇ ਕਿਹਾ ਸੀ, ਮੋਤੀ ਤਾਂ ਮੰਦਰ ਊਸਰੈ, ਰਤਨੀ ਤਾਂ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਓ, ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੈ ਨਾਓ। ਇਹ ਕਿਹਾ ਸੀ। ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਕਹਿ ਰਹੇ ਨੇ, ਜੇ ਤੂੰ ਨਹੀਂ ਯਾਦ ਤੇ ਮਖਮਲੀ ਰਜਾਈਆਂ ਵੀ ਮੇਰੇ ਵਾਸਤੇ ਨਾਗਾਂ ਦੀਆਂ ਬੁੱਕਲਾਂ ਨੇ। ਜੇ ਤੂੰ ਨਹੀਂ ਯਾਦ ਤੇ ਨਿੱਘੇ ਤੋਂ ਨਿੱਘਾ ਕਰਨ ਵਾਲੇ ਪਿਆਲੇ ਜਿਹੜੇ ਮੈਂ ਪੀਨਾ, ਉਹ ਵੀ ਇਸ ਤਰੀਕੇ ਜਿਵੇਂ ਕਿਸੇ ਧੌਣ ਦੇ ਉੱਤੇ ਕਸਾਈ ਨੇ ਬਿੰਗ ਰੱਖਿਆ ਹੋਵੇ। ਜੇ ਤੂੰ ਨਹੀਂ ਚੇਤੇ, ਜੇ ਤੂੰ ਤੈਨੂੰ ਹੀ ਭੁੱਲਿਆ ਹੋਇਆ ਮੈਂ ਦਾਤਾ, ਤੇ ਫਿਰ ਚੰਗੇ ਤੋਂ ਚੰਗਾ ਵਿਛਾਉਣਾ ਵੀ ਮੇਰੇ ਵਾਸਤੇ ਸੱਥਰ ਦੀ ਤਰ੍ਹਾਂ ਹੈ, ਚੰਗੇ ਤੋਂ ਚੰਗਾ ਵਿਛਾਉਣਾ। ਹੁਣ ਅੱਗੇ ਜਿਹੜਾ ਜਾਪ ਆਰੰਭ ਕਰਦੇ ਨੇ ਨਾ ਪਾਤਸ਼ਾਹ, ਜਿਹਨੂੰ ਅਸੀਂ ਆਖਦੇ ਹਾਂ ਚੌਪਈ ਸਾਹਿਬ, ਚੌਪਈ ਸਾਹਿਬ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਸਤਿਗੁਰੂ ਜੀ ਦੇ ਨਾਲ ਮਿਲਾਪ ਕਰਨ ਦੇ ਲਈ ਆ ਜਾਂਦੇ ਨੇ ਮਾਛੀਵਾੜੇ ਦੇ ਜੰਗਲ ਦੇ ਵਿੱਚ, ਤੇ ਸਤਿਗੁਰੂ ਇੱਧਰ ਜਾਪ ਆਰੰਭ ਕਰਦੇ, ਹਮਰੀ ਕਰੋ ਹਾਥ ਦੇ ਰੱਛਾ। ਸਤਿਗੁਰੂ ਪ੍ਰੇਮ ਕਿੱਦਾਂ ਦਾ ਚਾਹੀਦਾ ਭਾਈ ਦਾਤੇ ਦੇ ਨਾਲ, ਸੁਣ ਲਓ। ਇੱਥੇ ਇੱਕ ਸ਼ਬਦ ਉਚਾਰਨ ਕੀਤਾ ਵੀ ਦਾਤਾ ਤੇਰੇ ਤੋਂ ਬਿਨਾਂ ਮੈਨੂੰ ਕੁਝ ਨਹੀਂ ਚੰਗਾ ਲੱਗਦਾ। ਇਹ ਪ੍ਰੇਮ ਹੈ ਅਕਾਲ ਪੁਰਖ ਦੇ ਨਾਲ, ਵੀ ਚਾਹੇ ਮੇਰੇ ਕੋਲ ਚਾਰ ਪੁੱਤ ਹੋਣ, ਚਾਹੇ ਮਹਿਲ ਹੋਵੇ, ਚਾਹੇ ਪਰਿਵਾਰ ਹੋਵੇ, ਭਾਵੇਂ ਮਾਂ ਹੋਵੇ, ਜੇ ਤੂੰ ਨਹੀਂ ਤੇ ਇਹ ਵੀ ਮੈਨੂੰ ਕੁਝ ਵੀ ਚੰਗਾ ਨਹੀਂ ਲੱਗਦਾ। ਤੇ ਹੁਣ ਇਸ ਵੇਲੇ ਮਾਛੀਵਾੜੇ ਦੇ ਜੰਗਲ ਦੇ ਵਿੱਚ ਤੇ ਫਿਰ ਉਹ ਕਹਿ ਕੀ ਰਹੇ ਨੇ ਅਕਾਲ ਪੁਰਖ ਨੂੰ? ਹਮਰੀ ਕਰੋ ਹੱਥ ਦੇ ਰੱਛਾ, ਮੇਰੀ ਰੱਖਿਆ ਕਰ ਸਤਿਗੁਰੂ। ਕਿਸ ਚੀਜ਼ ਤੋਂ? ਕਾਮਨਾ ਤੋਂ, ਕ੍ਰੋਧ ਤੋਂ, ਲੋਭ ਤੋਂ, ਮੋਹ ਤੋਂ, ਅਹੰਕਾਰ ਤੋਂ, ਨਿੰਦਿਆ, ਚੁਗਲੀ, ਝੂਠ, ਬੈਰ ਵਿਰੋਧ, ਚੋਰੀਆਂ ਤੇ ਠੱਗੀਆਂ ਤੋਂ। ਉਹਨੇ ਇਹ ਨਹੀਂ ਕਿਹਾ ਕਲਗੀਧਰ ਪਾਤਸ਼ਾਹ ਨੇ ਵੀ ਮੇਰੀ ਵਜ਼ੀਰ ਖਾਨ ਤੋਂ ਰੱਖਿਆ ਕਰ ਜਾਂ ਮੁਗਲੀਆ ਸਲਤਨਤ ਦੀਆਂ ਸੈਨਾਵਾਂ ਤੋਂ ਮੇਰੀ ਰੱਖਿਆ ਕਰ। ਨਹੀਂ, ਪਾਤਸ਼ਾਹ ਕਹਿਣ ਲੱਗੇ ਮੇਰੀ ਰੱਖਿਆ ਕਰ, ਹਮਰੀ ਕਰੋ ਹੱਥ ਦਾ ਰੱਛਾ। ਫਿਰ ਅਗਲੀ ਗੱਲ, ਪੂਰਨ ਹੋਏ ਚਿੱਤ ਕੀ ਇੱਛਾ, ਮੇਰੇ ਮਨ ਦੀ ਇੱਛਾ ਪੂਰੀ ਹੋਵੇ। ਇੱਛਾ ਕੀ ਹੈ? ਤਵ ਚਰਨਨ ਮਨ ਰਹੈ ਹਮਾਰਾ। ਇੱਛਾ ਵੀ ਨਾਲ ਦੀ ਨਾਲ ਦੱਸ ਦਿੱਤੀ ਵੀ ਮੇਰੇ ਮਨ ਦੀ ਇੱਛਾ ਇਹ ਨਹੀਂ ਵੀ ਮੈਨੂੰ ਪੁੱਤ ਮਿਲ ਪੈਣ ਆ ਕੇ, ਮੇਰਾ ਪਰਿਵਾਰ ਮਿਲ ਪਵੇ, ਨਹੀਂ। ਪੂਰਨ ਹੋਏ ਚਿੱਤ ਕੀ ਇੱਛਾ, ਕੀ ਇੱਛਾ? ਤਵ ਚਰਨਨ ਮਨ ਰਹੈ ਹਮਾਰਾ। ਇਹ ਮੇਰੀ ਇੱਛਾ ਵੀ ਤੇਰੇ ਚਰਨਾਂ ਦੇ ਵਿੱਚ ਮੇਰਾ ਮਨ ਜੁੜਿਆ ਰਹੇ। ਆਪਣਾ ਜਾਨ ਕਰੋ ਪ੍ਰਤਪਾਰਾ, ਮੈਨੂੰ ਆਪਣਾ ਪੁੱਤ ਬਣਾ ਕੇ ਪ੍ਰਤਪਾਲਣਾ ਕਰ। ਜਿਵੇਂ ਪੰਜਵੇਂ ਪਾਤਸ਼ਾਹ ਕਹਿੰਦੇ, ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ ਹਮ ਬਾਰਕ ਤੁਮਰੇ ਧਾਰੇ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਕਹਿ ਰਹੇ ਨੇ, ਆਪਣਾ ਜਾਨ ਕਰੋ ਪ੍ਰਤਪਾਰਾ। ਫਿਰ ਕਹਿੰਦੇ, ਹਮਰੇ ਦੁਸ਼ਟ ਸਭੈ ਤੁਮ ਘਾਵੋ। ਜਿਹੜੇ ਦੁਸ਼ਟ ਨੇ, ਦੁੱਖ ਦੇਣ ਵਾਲੀਆਂ ਨੇ ਚੀਜ਼ਾਂ, ਉਹਨਾਂ ਦਾ ਤੂੰ ਨਾਸ਼ ਕਰ ਦੇ। ਕਿਤੇ ਉਹ ਵਜ਼ੀਰ ਖਾਨ ਨੂੰ ਕਹਿ ਰਹੇ ਸੀ ਵੀ ਵਜ਼ੀਰ ਖਾਨ ਦਾ ਨਾਸ਼ ਕਰ ਦੇ? ਨਹੀਂ, ਬੜੀ ਛੋਟੀ ਗੱਲ ਇਹ, ਜੇ ਅਸੀਂ ਕਹਾਂਗੇ ਵੀ ਵਜ਼ੀਰ ਖਾਨ ਨੂੰ ਕਹਿ ਰਹੇ ਸੀ, ਅਕਾਲ ਪੁਰਖ ਦੇ ਅੱਗੇ ਬੇਨਤੀ ਕਰ ਰਹੇ ਸੀ ਵੀ ਵਜ਼ੀਰ ਖਾਨ ਨੂੰ ਮਾਰ ਦੇ, ਉਹਦਾ ਨਾਸ਼ ਕਰ ਦੇ, ਨਹੀਂ। ਹਮਰੇ ਦੁਸ਼ਟ ਸਭੈ ਤੁਮ ਘਾਵੋ। ਉਹ ਦੁਸ਼ਟ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਨੂੰ ਕਹਿ ਰਹੇ, ਨਿੰਦਿਆ, ਚੁਗਲੀ, ਝੂਠ, ਬੈਰ ਵਿਰੋਧ, ਚੋਰੀਆਂ ਤੇ ਠੱਗੀਆਂ ਨੂੰ ਕਹਿ ਰਹੇ ਵੀ ਮੇਰੇ ਮਨ ਨੂੰ ਲੱਗੇ ਨਾ ਅਹੰਕਾਰ ਵੀ ਮੈਂ ਕਿਲਾ ਛੱਡਿਆ ਆ, ਮੇਰੇ ਮਨ ਨੂੰ ਲੱਗੇ ਨਾ ਲੋਭ ਵੀ ਮੈਂ ਆਪਣਾ ਜਿਹੜੀ ਧਨ ਦੌਲਤ ਸੀ ਉਹ ਸਾਰੀ ਸਰਸਾ ਦੇ ਚ ਬਹਾ ਦਿੱਤੀ, ਲੋਭ ਲਾਲਚ ਮੇਰੇ ਮਨ ਨੂੰ ਲੱਗੇ ਨਾ ਸਤਿਗੁਰੂ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੈ ਮੋਹਿ ਬਚਾਵੋ। ਕਿੱਦਾਂ ਪ੍ਰੇਮ ਕਰਨਾ ਹੈ ਅਕਾਲ ਪੁਰਖ ਵਾਹਿਗੁਰੂ ਦੇ ਨਾਲ, ਆਹ ਬਚਨ ਜਿਹੜਾ ਮੈਂ ਪੜਾਂਗਾ ਇਹਨੂੰ ਧਿਆਨ ਨਾਲ ਸੁਣੋ ਭਾਈ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੈ ਮੋਹਿ ਬਚਾਵੋ। ਕਹਿਣ ਲੱਗੇ, ਸੁਖੀ ਬਸੈ ਮੋਰੋ ਪਰਵਾਰਾ, ਸੁਖੀ ਵਸੈ ਮੋਰੋ ਪਰਿਵਾਰਾ। ਬਾਰ-ਬਾਰ ਕਹਿਣ ਲੱਗੇ, ਸੁਖੀ ਵਸੈ ਮੋਰੋ ਪਰਿਵਾਰਾ। ਕਿਵੇਂ ਅਕਾਲ ਪੁਰਖ ਨੂੰ ਪਿਆਰ ਕਰਨ ਦਾ ਤਰੀਕਾ ਕੀ ਹੈ ਸਹੀ? ਦਾਤਾ ਸਾਰੀਆਂ ਇੱਛਾਵਾਂ ਪੂਰੀਆਂ ਕਰਦਾ, ਲੁਕੋ ਕੇ ਕੁਝ ਨਹੀਂ ਰੱਖਦਾ, ਪਰ ਦਾਤੇ ਨੂੰ ਪਿਆਰ ਕਰਨ ਦਾ ਸਹੀ ਤਰੀਕਾ ਹੋਣਾ ਚਾਹੀਦਾ, ਸਮਰਪਣ ਦਾ ਤਰੀਕਾ ਸਹੀ ਹੋਣਾ ਚਾਹੀਦਾ, ਦਾਤੇ ਦੇ ਘਰੇ ਆਉਣ ਦਾ ਤਰੀਕਾ ਸਹੀ ਹੋਣਾ ਚਾਹੀਦਾ। ਤੇ ਸਤਿਗੁਰੂ ਪ੍ਰਵਾਨ ਕਰਦਾ ਭਾਈ ਸਿਰ ਮੱਥੇ ਤੇ ਆਪਣੇ ਸਿੱਖ ਦੀ ਹਰ ਇੱਕ ਗੱਲ। ਸੁਖੀ ਵਸੈ ਮੋਰੋ ਪਰਿਵਾਰਾ, ਬਾਰ-ਬਾਰ ਆਖ ਰਹੇ। ਭਾਈ ਦਇਆ ਸਿੰਘ ਚਰਨਾਂ ਨੂੰ ਹੱਥ ਲਾ ਕੇ ਕਹਿਣ ਲੱਗਿਆ, ਸਤਿਗੁਰੂ ਕਿਹੜੇ ਪਰਿਵਾਰ ਦੀ ਸੁੱਖ ਮੰਗਦੇ ਹੋ? ਤੇ ਸਾਹਿਬ ਕਹਿਣ ਲੱਗੇ, ਸੇਵਕ ਸਿੱਖ ਸਭੈ ਕਰਤਾਰਾ। ਕੱਲੇ ਸਿੱਖਾਂ ਦੀ ਨਹੀਂ ਮੰਗੀ ਉਹਨਾਂ ਨੇ ਸੁੱਖ, ਕੱਲੇ ਸੇਵਾਦਾਰਾਂ ਦੀ ਨਹੀਂ ਮੰਗੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਕਿੰਨਾ ਪਿਆਰ ਕਰਦੇ ਨੇ, ਕਹਿਣ ਲੱਗੇ ਸੇਵਕਾਂ ਦੀ ਸੁੱਖ ਮੰਗਦਾ, ਸਿੱਖਾਂ ਦੀ ਸੁੱਖ ਮੰਗਦਾ, ਤੇ ਇਸ ਅਕਾਲ ਪੁਰਖ ਵਾਹਿਗੁਰੂ ਨੇ ਜਿੰਨੀ ਵੀ ਕਾਇਨਾਤ ਸਾਜੀ ਹੈ ਉਹਨਾਂ ਸਾਰਿਆਂ ਦੀ ਸੁੱਖ ਮੰਗਦਾ। ਆਖੋ ਸਤਨਾਮ ਸ਼੍ਰੀ। ਅਰਦਾਸ ਬੇਨਤੀ ਦਿੱਤੀ ਹੈ ਨਾ ਸਿੱਖਾਂ ਨੂੰ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਇੱਥੋਂ ਹੀ ਲਈ ਹੋਈ ਹੈ ਗੱਲ ਇਹ।
ਸਾਹਿਬ ਕਹਿਣ ਲੱਗੇ, ਸੇਵਕਾਂ ਦੀ ਸੁੱਖ ਮੰਗਦਾ, ਸਿੱਖਾਂ ਦੀ ਸੁੱਖ ਮੰਗਦਾ, ਤੇ ਜੋ ਵੀ ਕੁਛ ਬਣਾਇਆ ਉਸਨੇ, ਪਸ਼ੂ ਨੇ, ਪੰਛੀ ਨੇ, ਜੀਵ ਜੰਤੂ ਨੇ, ਪੇੜ ਪੌਦੇ ਨੇ, ਦਾਤੇ ਦੀ ਕਰਤਾਰ ਦੀ ਜਿੰਨੀ ਵੀ ਉਪਜ ਹੈ ਸੰਸਾਰ ਦੇ ਉੱਤੇ, ਸਾਰਿਆਂ ਦੀ ਸੁੱਖ ਮੰਗਦਾ। ਇੱਕ ਰਿਣ ਨੂੰ ਵੀ ਕਲਗੀਧਰ ਪਾਤਸ਼ਾਹ ਨੇ ਨਹੀਂ ਛੱਡਿਆ। ਜੇ ਪ੍ਰੇਮ ਕਰਨਾ ਹੈ ਦਾਤੇ ਨੂੰ, ਅਕਾਲ ਪੁਰਖ ਵਾਹਿਗੁਰੂ ਨੂੰ, ਤੇ ਕਲਗੀਧਰ ਪਾਤਸ਼ਾਹ ਦੇ ਜੀਵਨ ਤੋਂ ਸੇਧ ਲਈਏ ਅਸੀਂ। ਜਦੋਂ ਕੋਈ ਇਸ ਤਰ੍ਹਾਂ ਪਿਆਰ ਕਰਦਾ ਨਾ ਵੀ ਇਕੱਲੇ ਆਪਣੇ ਪਰਿਵਾਰ ਨੂੰ ਹੀ ਨਾ ਪਿਆਰ ਕਰੇ, ਉਹਦੇ ਵਾਸਤੇ ਸਾਰੀ ਸ੍ਰਿਸ਼ਟੀ ਹੀ ਆਪਣਾ ਪਰਿਵਾਰ ਹੋਵੇ। ਆਖੋ ਸਤਨਾਮ ਸ਼ੇਰੇ। ਇਹ ਹੈ ਭਾਈ ਦਾਤੇ ਨੂੰ। ਫਿਰ ਜਦੋਂ ਕੋਈ ਐਦਾਂ ਸਮਝਣ ਲੱਗ ਜੇ, ਫਿਰ ਹਰ ਇੱਕ ਮਨ ਦੀ ਇੱਛਾ ਪੂਰੀ ਹੁੰਦੀ। ਜਪ ਮਨ ਸਤਨਾਮ ਸਦਾ ਸਤਨਾਮ। ਭਾਈ ਜਪਣਾ ਤੇ ਇੰਜ ਜਪ, ਹਾਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ। ਜਿੱਥੇ ਇਸ ਤਰੀਕੇ ਦਾ, ਇਸ ਤਰ੍ਹਾਂ ਦਾ ਸਿਮਰਨ ਮਨ ਦੇ ਚ ਪੈਦਾ ਹੋ ਜਾਂਦਾ ਤੇ ਗਤ ਹੋ ਜਾਂਦੀ ਹੈ, ਮਨ ਦੀ ਸਾਫ ਸੁਥਰਾ ਹੋ ਜਾਂਦਾ ਹੈ। ਆਖੋ ਸਤਨਾਮ ਸ਼ੇਰੇ।